ਪ੍ਰਮੁੱਖ ਗੱਦੀ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਗੁਫਾ ਦਿਓਟ ਸਿੱਧ ਹਮੀਰਪੁਰ, ਮਹੰਤ ਰਜਿੰਦਰ ਗਿਰ ਜੀ ਮਹਾਰਾਜ। ਤੇ ਹੁਣ ਸਪੈਸ਼ਲੀ ਫਿਰ ਭਗਤਾਂ ਨੇ ਕਿਹਾ ਸੀ ਵੀ ਜੇ ਬਾਬਾ ਜੀ ਦੇ ਜਾਂਦੇ ਆ ਤੇ ਬਾਲਕ ਰਾਮ ਅੰਕਲ ਦੀ ਵੀਡੀਓ ਨਹੀਂ ਪਈ ਤਾਂ ਫਿਰ ਮੈਂ ਉਹ ਵੀਡੀਓ ਪਾਈ ਸੀਗੀ, ਬੌਲੀ ਦੀ ਸ਼ਾਇਦ ਪਾਈ ਸੀਗੀ, ਤੇ ਕਮੈਂਟ ਆਇਆ ਉਹਦੇ ਤੇ ਵੀ ਕਹਿੰਦਾ ਮੈਨੂੰ ਕਹਿੰਦਾ ਕਹਿੰਦਾ ਵੀਰੇ ਬੈਰੀਅਲ ਤੋਂ ਅੱਗੇ ਆ ਗੱਡੀਆਂ ਲੱਗੀਆਂ ਹੋਈਆਂ ਆ, ਪਰ ਫ੍ਰੀ ਟੈਕਸੀ ਸੇਵਾ। ਆਹ ਸੀਗਾ ਸਿੱਧ ਅੰਚਲ ਰੈਸਟੋਰੈਂਟ ਤੇ ਇਹਦੇ ਆਪੋਜ਼ਿਟ ਜਿਹੜਾ ਜਾਂਦਾ ਆ ਬੌਲੀ ਨੂੰ ਰਸਤਾ। ਮੈਨੂੰ ਪਿਛਲੀ ਵੀਡੀਓ 'ਚ ਕਈਆਂ ਨੇ ਪੁੱਛਿਆ ਸੀਗਾ। ਤੇ ਆਹ ਸਿੱਟਤਾ ਇਹਨੇ ਆਇਦਾ। ਤੇ ਛੋਟੇ ਛੋਟੇ ਬੱਚੇ ਵੀ ਡੰਡੋਤ ਕਰਦੇ ਜਾ ਰਹੇ ਆ। ਤੇ ਇੱਕ ਗੱਲ ਹੋਰ ਵੀ, ਲੇਡੀਜ਼ ਜੈਂਟਸ ਅਲੱਗ-ਅਲੱਗ ਲਾਈਨ ਤਾਂ ਹੈਗੀ ਆ, ਪਰ ਜਿਹੜੀਆਂ ਲੇਡੀਜ਼ ਆ ਨਾ, ਉਹ ਬਾਬਾ ਜੀ ਦੀ ਗੁਫਾ ਦੇ ਉੱਤੇ ਇਹ ਦੂਰੋਂ ਦਰਸ਼ਨ ਕਰਦੀਆਂ ਆ, ਬਿਲਕੁਲ ਲਾਗੇ ਗੁਫਾ ਤੇ ਨਹੀਂ ਜਾ ਸਕਦੀਆਂ ਨਾ। ਚੌੜੇ ਕਰਤੇ ਆ। ਉਹ ਉੱਪਰ ਸਾਹਮਣੇ ਗੁਫਾ ਬਾਬਾ ਜੀ ਦੀ, ਤੇ ਉਧਰੋਂ ਥੱਲਿਓਂ ਉਤਰ ਕੇ ਤੇ ਨਾਲੇ ਹੀ ਮਾਤਾ ਕਾਲੀ ਦਾ ਮੰਦਿਰ ਹੈ ਇੱਥੇ। ਜਿੱਦਾਂ ਅੱਗੇ ਤਾਂ ਪਾਰਕਿੰਗ ਦੇ ਅੱਗੇ ਹੁੰਦੀਆਂ ਆ, ਹੁਣ ਚਾਲੇ ਕਰਕੇ ਸੰਗਤ ਵੀ ਜ਼ਿਆਦਾ ਆ ਤੇ ਸ਼ੋਪਾਂ ਵੀ ਬਹੁਤ ਜ਼ਿਆਦਾ ਵੱਧ ਜਾਂਦੀਆਂ ਆ। ਤੇ ਆਹ ਝੰਡੇ ਨਾ ਸ਼ਾਹ ਤਲਾਈ ਤੋਂ ਲੈ ਕੇ ਬਾਬਾ ਦਾ ਗੁਫਾ ਤੱਕ ਲੱਗੇ ਹੋਏ ਆ। ਗੁਫਾ ਤੱਕ ਮਤਲਬ ਇੱਥੇ ਬੈਰੀਅਲ ਤੱਕ ਤਾਂ ਹੈਗੇ ਹੀ ਆ ਨਾ, ਜਿੱਥੋਂ ਪੌਡੇ ਪੌੜੀਆਂ ਵਾਲਾ ਰਸਤਾ ਉੱਥੇ ਤੱਕ ਲਾਤੇ ਆ ਨਾ ਝੰਡੇ। ਬਹੁਤ ਸੋਹਣੇ ਲੱਗਦੇ ਆ, ਲਾਲ ਤੇ ਭਗਵੇਂ ਰੰਗ ਦੇ ਝੰਡੇ ਬਾਬਾ ਜੀ ਦੇ ਦਰਬਾਰ ਨੂੰ, ਰਸਤੇ ਨੂੰ ਹੋਰ ਵੀ ਸੁਹਾਵਣਾ ਬਣਾ ਦਿੰਦੇ ਆ। ਬਹੁਤ ਸੋਹਣਾ ਲੱਗਦਾ। ਬੈਰੀਅਲ ਤੋਂ ਅੱਗੇ ਆ ਗੱਡੀਆਂ ਲੱਗੀਆਂ ਹੋਈਆਂ ਆ। ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਮੰਦਿਰ ਦਿਓੜ ਸਿੱਧ, ਜ਼ਿਲ੍ਹਾ ਹਮੀਰਪੁਰ, ਫ੍ਰੀ ਟੈਕਸੀ ਸੇਵਾ। ਇਹ ਸੰਗਤਾਂ ਨੂੰ ਫ੍ਰੀ ਗੁਫਾ ਤੱਕ ਲੈ ਕੇ ਜਾਂਦੀਆਂ ਆ।
ਇਹ ਪੌੜੀਆਂ ਹੁਣ ਗੁਫਾ ਨੂੰ ਜਾਂਦੀਆਂ ਸਿੱਧੀਆਂ, ਤੇ ਵੈਸੇ ਰਸਤਾ ਜਿਹੜਾ ਸਿੱਧਾ ਗਿਆ ਉਹ ਵੀ ਚੱਲ ਜਾਂਦਾ ਗੱਡੀਆਂ ਦੇ ਰਾਹ, ਗੱਡੀ ਵਾਲਾ ਰਸਤਾ ਉਹ ਹੈਗਾ। ਤੇ ਇਹ ਹੈਗੇ ਆ ਪੌੜੀਆਂ ਵਾਲੀ, ਸਾਰੀ ਸੰਗਤ ਇਸ ਰਸਤੇ ਹੀ ਜਾਂਦੀ ਆ। ਤੇ ਆਹ ਸੀਗਾ ਸਿੱਧ ਅੰਚਲ ਰੈਸਟੋਰੈਂਟ, ਤੇ ਇਹਦੇ ਆਪੋਜ਼ਿਟ ਜਿਹੜਾ ਜਾਂਦਾ ਆ ਬੌਲੀ ਨੂੰ ਰਸਤਾ। ਮੈਨੂੰ ਪਿਛਲੀ ਵੀਡੀਓ 'ਚ ਕਈਆਂ ਨੇ ਪੁੱਛਿਆ ਸੀਗਾ, ਤੇ ਮੈਂ ਕਿਹਾ ਚਲੋ ਫਿਰ ਇੱਕ ਵਾਰੀ ਜਾਂਦਾ ਜਾਂਦਾ ਦੱਸ ਦਿੰਦਾ ਵੀ ਇਹ ਬੌਲੀ ਨੂੰ ਰਸਤਾ ਜਾਂਦਾ ਸਿੱਧਾ ਹੀ ਥੱਲੇ। ਕੋਈ ਇੱਕ ਭਰਾ ਮੇਰਾ ਮੈਨੂੰ ਕਹਿੰਦਾ ਸੀ, ਕਹਿੰਦਾ ਯਾਰ ਸਾਨੂੰ ਪਤਾ ਨਹੀਂ ਲੱਗਾ ਕਿੱਦਾਂ ਦੀ ਘੁੰਮ ਘੁਮਾ ਕੇ ਚਲਾ ਗਿਆ ਸੀ। ਤੇ ਜ਼ਿਆਦਾ ਦੱਸ ਦਿੰਦਾ, ਅਸ਼ੋਕਾ ਆ ਕਾ ਹੋਟਲ ਆ, ਉਹਦੇ ਵੀ ਨਾਲ ਦੀ ਆ ਨਾ ਰਸਤਾ। ਬਸ ਇੱਥੇ ਇੱਕ ਪ੍ਰਸ਼ਾਦ ਵਾਲੀ ਦੁਕਾਨ ਆ, ਰੋਟ ਪ੍ਰਸ਼ਾਦ ਵਾਲੀ, ਜਿੱਥੋਂ ਅਸੀਂ ਪ੍ਰਸ਼ਾਦ ਲਈਦਾ ਆ। ਤੇ ਜਿਹੜਾ ਮੰਨੀ ਦਾ ਪ੍ਰਸ਼ਾਦ ਆ ਉਹ ਲਈਦਾ ਬਾਲਕ ਰਾਮ ਅੰਕਲ ਦੇ ਕੋਲ। ਉਹ ਜਦੋਂ ਦਿਓਟ ਸਿੱਧ ਗੁਫਾ ਦੇ ਦਰਸ਼ਨ ਕਰਕੇ ਬਾਬਾ ਭਰਥਰੀ ਵਾਲੀ ਸਾਈਡ ਜਾਂਦੇ ਆ ਨਾ, ਉਸ ਸਾਈਡ ਆ ਨਾਥ ਅੰਕਲ ਦੀ ਦੁਕਾਨ, ਤੇ ਉਹ ਵੀ ਤੁਹਾਨੂੰ ਮਿਲਾਵਾਂਗੇ ਅੱਜ, ਉਹਨਾਂ ਦੀ ਦੁਕਾਨ ਤੇ ਵੀ ਜਾਵਾਂਗੇ। ਤੇ ਅਸੀਂ ਜਿਹੜੀ ਦੁਕਾਨ ਤੋਂ ਰੋਟ ਪ੍ਰਸ਼ਾਦ ਲਈਦਾ ਆ, ਬਸ ਉਹ ਆਉਣ ਵਾਲੀ ਆ ਇੱਥੇ। ਨਾਂ ਦਾ ਤਾਂ ਮੈਨੂੰ ਹੁਣ ਚੇਤਾ ਨਹੀਂ, ਮੈਂ ਰੁਕੀਦਾ ਸੀ ਉੱਥੇ ਹੀ, ਨਾਂ ਦਾ ਨਹੀਂ ਚੇਤਾ। ਬਾਲਕ ਰਾਮ ਅੰਕਲ ਦਾ ਯਾਦ ਆ ਮੈਨੂੰ, ਇਹ ਨਹੀਂ ਹੈਗਾ ਆਇਆ। ਇਹ ਹੈਗੀ ਦੁਕਾਨ ਉਹ ਸਪੈਸ਼ਲ ਰੋਟ ਪ੍ਰਸ਼ਾਦ ਭੰਡਾਰ ਬਾਬਾ ਨੰਦਗੀਰ ਜੀ ਮਹਾਰਾਜ, ਇੱਥੇ ਰੁਕੀਦਾ। ਸੰਗਤ ਅੱਜ ਹੈ ਨਹੀਂ ਗੀ ਹੈ ਨਾ, ਘੱਟ ਆ ਸੰਗਤ ਅੱਜ ਨਾ। ਹਾਂ, ਤੇ ਖੁੱਲੇ ਦਰਸ਼ਨ ਵਧੀਆ। ਪਿੱਦਾਂ ਨਾ ਉਹਨਾਂ ਨੇ ਪੋਡੇ ਜਿਹੜੇ ਉੱਤੋਂ ਵੱਡੇ ਕਰ ਦਿੱਤੇ ਆ ਨਾ, ਉਹਦੇ ਨਾਲ ਬਹੁਤ ਫਰਕ ਪਿਆ ਆ। ਸੰਗਤ ਤਾਂ ਕਾਫੀ ਆ ਜੇ, ਪਰ ਪਿੱਛੇ ਆ ਰਹੀ ਆ ਹਜੇ ਨਾ, ਆ ਰਹੀ ਆ ਸੰਗਤ। ਕਿਉਂਕਿ ਪਹਿਲਾਂ ਆਹ ਨਾ ਸਾਰੀ ਸ਼ੈੱਡ ਵੀ ਨਹੀਂ ਹੁੰਦੀ ਸੀ ਇੱਥੇ ਤੱਕ, ਹਾਂ ਉਹ ਅੱਗੇ ਤੱਕ ਹੁੰਦੀ ਸੀ ਸ਼ੈੱਡ। ਹਾਂ, ਇਹ ਹੁਣ ਸਿਰਾ ਸਾਰੀ ਸ਼ੈੱਡ ਪਾਤੀ ਹੈ ਇੱਥੋਂ। ਕਿੱਦਾਂ ਆਪਾਂ ਸ਼ਾਹ ਤਲਾਈ ਤੋਂ ਜਦੋਂ ਤੁਰੇ ਸੀ ਤਾਂ ਡੰਡੋਤ ਕਰਤੀ ਸੰਗਤ ਆ ਰਹੀ ਸੀ, ਇਹ ਵੀ ਭਾਜੀ ਨੂੰ ਡੰਡੋਤ ਕਰਦੇ ਆ ਰਹੇ ਆ ਬਾਬਾ ਜੀ ਦੇ ਚਰਨਾਂ 'ਚ। ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ ਤੇ ਉਹ ਸੁੱਖਣਾ ਸੁੱਖਦੇ ਆ, ਉਹ ਫਿਰ ਡੰਡੋਤ ਕਰਕੇ ਆਉਂਦੇ ਆ ਨਾ। ਆਪੋ ਆਪਣਾ ਸ਼ਰਧਾ ਹੈ ਆਪੋ ਆਪਣੀ ਸਾਰਿਆਂ ਦੀ ਨਾ। ਕਈ ਇੱਥੋਂ ਜਿੱਦਾਂ ਇੱਥੋਂ ਪੌੜੀਆਂ ਸ਼ੁਰੂ ਹੁੰਦੀਆਂ ਸੜਕ ਤੋਂ, ਉੱਥੋਂ ਡੰਡੋਤ ਕਰਦੇ ਆ, ਕਈ ਸ਼ਾਹ ਤਲਾਈ ਤੋਂ ਕਰਕੇ ਆਉਂਦੇ ਆ ਨਾ। ਇਹ ਆ ਜੀ ਗੁਫਾ ਪੂਰੀ ਸ਼ਿੰਗਾਰੀ ਹੋਈ ਆ। ਮੈਂ ਉੱਥੇ ਅੱਗੇ ਇਹਨਾਂ ਨੇ ਮੈਨੂੰ ਵੀਡੀਓ ਬਣਾਉਣ ਨਹੀਂ ਦੇਣੀ। ਆ ਵੇਖਿਆ ਇੱਦਾਂ ਕੋਸ਼ਿਸ਼ ਕਰਾਂਗੇ ਜੇ ਵੀਡੀਓ ਬਣਾਉਣ ਦੇ ਦਿੱਤੀ ਤਾਂ। ਇਹ ਗੁਫਾ ਦੇ ਲਾਗੇ ਬਿਲਕੁਲ ਗੇਟ ਨੰਬਰ ਤਿੰਨ ਦੇ ਵਿੱਚ ਜਿਹੜੀਆਂ ਲੇਡੀਜ਼ ਜਾਂਦੀਆਂ ਤੇ ਉਸ ਤੋਂ ਨਾਲ ਹੀ ਰਾਈਟ ਹੈਂਡ ਵਾਲਾ ਪੁਰਸ਼ਾਂ ਵਾਲਾ ਆ ਨਾ, ਜੈਂਟਸ ਵਾਲਾ, ਤੇ ਜਿਹੜੇ ਉਧਰੋਂ ਵਾਪਸ ਮੱਥਾ ਟੇਕ ਕੇ ਆ ਰਹੇ ਆ ਉਹ ਨਾਲ ਨਾਲ ਦੀ ਆ ਰਹੀ ਹੈ ਇੱਧਰ ਲਾਈਨ। ਤੇ ਸੰਗਤ ਅੱਜ ਬਿਲਕੁਲ ਘੱਟ ਆ ਤੇ ਸੰਗਤ ਸ਼ਾਇਦ ਪਹਿਲਾਂ ਜ਼ਿਆਦਾ ਚਲੇ ਗਈ ਆ ਅੱਗੇ। ਤੇ ਹਾਂ, ਇੱਕ ਚੀਜ਼ ਦਾ ਹੋਰ ਬਹੁਤ ਖਿਆਲ ਕਰਨਾ ਜਦੋਂ ਤੁਸੀਂ ਇੱਥੇ ਆਉਂਦੇ ਆ, ਮੌਂਕੀ ਮੌਂਕੀ ਵਿੱਚ ਆ ਜਾਂਦੇ ਆ ਤੇ ਜਦੋਂ ਤੁਸੀਂ ਪ੍ਰਸ਼ਾਦ ਫੜਿਆ ਹੁੰਦਾ ਆ ਤੇ ਪ੍ਰਸ਼ਾਦ ਖਿੱਚਦੇ ਆ ਇਹ। ਬਾਕੀ ਪ੍ਰਸ਼ਾਦ ਵਾਲਾ ਲਿਫਾਫਾ ਛੱਡੋ ਨਾ, ਕਹਿੰਦੇ ਕੁਛ ਨਹੀਂ ਗੇ। ਤੇ ਵੈਸੇ ਹੁਣ ਜਿੱਦਾਂ ਆਹ ਦੇਖਿਓ, ਆਹ ਦੇਖੋ, ਆਹ ਪ੍ਰਸ਼ਾਦ ਸਿੱਟਤਾ ਇਹਨੇ ਆ ਇੱਦਾਂ, ਉਹ ਦੇਖੋ ਮਾੜਾ ਜਿਹਾ ਡਰਾਵਾ ਦਿੱਤਾ ਉਹਨੇ ਤੇ ਉਹ ਦੇਖੋ। ਇਸ ਕਰਕੇ ਜਦੋਂ ਆਉਂਦੇ ਆ ਮਾੜਾ ਜਿਹਾ, ਵੈਸੇ ਤਾਂ ਨਹੀਂ ਕਹਿਣਾ ਚਾਹੀਦਾ ਇਹਨਾਂ ਨੂੰ ਕੁਛ ਵੀ, ਪਰ ਫਿਰ ਵੀ ਜਦੋਂ ਆਪਾਂ ਪ੍ਰਸ਼ਾਦ ਲੈ ਕੇ ਆਉਂਦੇ ਆ ਤੇ ਥੋੜ੍ਹਾ ਡੰਡਾ ਨਾਲ ਰੱਖੋ, ਮਾੜਾ ਜਿਹਾ ਡਰਾਵਾ ਦੇਣਾ, ਕਹਿਣਾ ਨੀ ਡੰਡੇ ਨਾਲ ਕੁਛ ਵੀ। ਇਸ ਕਰਕੇ ਪ੍ਰਸ਼ਾਦ ਨੂੰ ਆਪਣੇ ਲੁਕੋ ਕੇ ਰੱਖੋ ਜਾਂ ਕਹਿ ਲਓ ਵੀ ਲਿਫਾਫੇ 'ਚ ਪਾ ਕੇ ਲੈ ਕੇ ਆਓ, ਜਦੋਂ ਆਪਾਂ ਲੈ ਕੇ ਆਏ ਆ ਪਾ ਕੇ। ਜਦੋਂ ਟੋਕਰੀ 'ਚ ਲੈ ਕੇ ਆਉਂਦੇ ਆ ਤਾਂ ਫਿਰ ਟੋਕਰੀ ਨੂੰ ਝਪੱਟਾ ਮਾਰਦੇ ਆ ਇਹ। ਤੇ ਜਦੋਂ ਜੇਠਾ ਐਤਵਾਰ ਹੁੰਦਾ ਆ ਤੇ ਉਹ ਨੀਚੇ ਤੋਂ ਲੈ ਕੇ ਉਹ ਉੱਥੋਂ ਲੈ ਕੇ ਆ ਤਕਰੀਬਨ ਸਾਰੀਆਂ ਲਾਈਨਾਂ ਭਰੀਆਂ ਆ ਹੁੰਦੀਆਂ, ਸੰਗਤ ਹੀ ਹੁੰਦੀ ਆ। ਇੱਧਰ ਲੇਡੀਜ਼ ਹੁੰਦੀਆਂ ਆ, ਇੱਧਰ ਜੈਂਟਸ ਵਾਲੀਆਂ ਲਾਈਨਾਂ ਹੁੰਦੀਆਂ ਨਾ। ਤੇ ਬਾਬਾ ਜੀ ਦੀ ਕਿਰਪਾ ਆ ਬਈ ਸਾਨੂੰ ਖੁੱਲੇ ਦਰਸ਼ਨ ਮਿਲ ਗਏ ਆ। ਅੱਗੇ ਹੋਊਗੀ ਥੋੜੀ ਸੰਗਤ ਹੋਊਗੀ, ਤੇ ਇੱਥੇ ਤੱਕ ਤਾਂ ਸੰਗਤ ਬਿਲਕੁਲ ਹੈ ਨਹੀਂ ਸੀਗੀ। ਮੱਥਾ ਟੇਕ ਕੇ ਵਾਪਸ ਆ ਰਹੇ ਆ ਸਾਰੇ। ਗੁਫਾ ਨੂੰ ਬਹੁਤ ਸੋਹਣਾ ਸ਼ਿੰਗਾਰਿਆ ਆ। ਆਹ ਦੇਖੋ, ਇਹ ਉੱਪਰ ਤਾਂ ਵੀਡੀਓ ਉਹਨਾਂ ਨੇ ਬਣਾਉਣ ਦੇਣੀ ਨਹੀਂ ਮੈਨੂੰ, ਫਿਰ ਵੀ ਜਿੱਥੇ ਜਿੱਥੇ ਮੈਨੂੰ ਆ ਆ ਦੇਖੋ ਦੀਦਾ ਜਿਹੜੀਆਂ ਐਲਈਡੀਆਂ ਲੱਗੀਆਂ ਆ, ਉਹਦੇ ਚੋਂ ਆਪਾਂ ਕੈਪਚਰ ਕਰ ਸਕਦੇ ਆ, ਉਹਦੇ ਚੋਂ ਆਪਾਂ ਵੀਡੀਓ ਬਣਾ ਸਕਦੇ ਆ। ਆਹ ਦੇਖੋ, ਫੁੱਲ ਹੀ ਫੁੱਲ ਆ, ਰੰਗ ਬਿਰੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਹੋਈ ਆ। ਜੀ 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 ਜੀ। ਇੱਧਰ ਮੈਲ ਇੱਧਰ ਲੇਡੀਜ਼ ਜਾਂਦੀਆਂ ਤੇ ਇੱਧਰ ਜੈਂਟਸ ਵਾਲੀ ਆ, ਤੇ ਇੱਧਰ ਜਿਹੜੇ ਉੱਪਰ ਗੁਫਾ ਨੂੰ ਆ ਇੱਧਰ ਦੀ ਵੀ ਜਾਂਦੇ ਆ ਜਿਹੜੇ ਡੰਡੋਤ ਕਰਕੇ ਜਾਂਦੇ ਆ, ਪਰ ਐਤਕੀ ਇਹਨਾਂ ਨੇ ਮੇਰੇ ਖਿਆਲ ਡੰਡੋਤ ਵਾਲੇ ਇੱਧਰ ਦੀ ਭੇਜ ਦਿੱਤੇ, ਨਹੀਂ ਤਾਂ ਉੱਧਰ ਦੀ ਹੁੰਦੇ ਆ, ਉੱਪਰ ਦੀ ਜਾਂਦੇ ਨਾ।
ਤੇ ਉਹ ਨੀਚੇ ਖੱਡ 'ਚ ਆਪਾਂ ਗਏ ਸੀ, ਜਿਹੜੀ ਪਿਛਲੀ ਵੀਡੀਓ ਤੁਹਾਨੂੰ ਦਿਖਾਈ ਸੀਗੀ ਨਾ ਬੌਲੀ ਦੀ ਵੀਡੀਓ ਪਾਈ ਸੀਗੀ, ਬੌਲੀ ਦੀ ਸ਼ਾਇਦ ਪਾਈ ਸੀਗੀ, ਤੇ ਕਮੈਂਟ ਆਇਆ ਉਹਦੇ ਤੇ ਵੀ ਕਹਿੰਦਾ ਮੈਨੂੰ ਕਹਿੰਦਾ ਕਹਿੰਦਾ ਵੀਰੇ ਸਾਨੂੰ ਗਾਈਡ ਨਾ ਕਰ। ਮੈਨੂੰ ਜੋ ਅੱਛਾ ਲੱਗਾ, ਮੈਂ ਇੱਕ ਬਲੌਗਰ ਆ, ਮੈਨੂੰ ਜੋ ਅੱਛਾ ਲੱਗਾ ਮੈਂ YouTube ਤੇ ਪਾ ਰਿਹਾ ਨਾ, ਹਰ ਕੋਈ ਪਾ ਰਿਹਾ ਆ, ਮੇਰਾ ਵੀ ਰਾਈਟ ਆ, ਮੈਂ ਵੀ ਪਾ ਰਿਹਾ ਆ, ਠੀਕ ਆ। ਕੋਈ ਅੱਛੀ ਚੀਜ਼ ਹੀ ਪਾ ਰਿਹਾ ਨਾ, ਕੋਈ ਗਲਤ ਚੀਜ਼ ਥੋੜੀ ਨਾ ਪਾ ਰਿਹਾ ਆ। ਬਾਕੀ ਚਲੋ ਆਪੋ ਆਪਣੇ ਹੈਗੇ ਸਾਰਿਆਂ ਦੇ ਮਾਈਂਡ, ਚਲੋ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਆ, ਉਹਦਾ ਭਲਾ ਹੋਵੇ ਜਿਹਨੇ ਇਹ ਕੀਤਾ। ਉਹਨੇ ਪਤਾ ਨਹੀਂ ਕਿਹੜੇ ਪੁਆਇੰਟ ਆਫ View ਤੋਂ ਕਿਹਾ ਹੋਊਗਾ, ਉਹਦੀ ਇੱਛਾ ਆ, ਉਹਦੀ ਮਰਜ਼ੀ ਆ। ਬਾਕੀ ਬਹੁਤ ਆਨੰਦ ਆ ਰਿਹਾ ਹੈ ਤੇ ਛੋਟੇ ਛੋਟੇ ਬੱਚੇ ਵੀ ਡੰਡੋਤ ਕਰਦੇ ਜਾ ਰਹੇ ਆ। ਜੈ ਬਾਬੇ ਦੀ ਜੈ। ਜੈ ਬਾਬੇ।
ਉਹ ਫੇਰ ਪਿੱਛੇ ਚਲ ਗਿਆ। ਨਹੀਂ ਨਹੀਂ, ਆ ਵੀ ਆਂਦੇ ਪਕੜਾ ਜੋ।
ਇੱਧਰ ਲੇਡੀਜ਼ ਤੇ ਇੱਧਰ ਜੈਂਟਸ ਵਾਲੀ ਲਾਈਨ। ਤੇ ਇੱਕ ਗੱਲ ਹੋਰ ਵੀ, ਲੇਡੀਜ਼ ਜੈਂਟਸ ਅਲੱਗ-ਅਲੱਗ ਲਾਈਨ ਤਾਂ ਹੈਗੀ ਆ, ਪਰ ਜਿਹੜੀਆਂ ਲੇਡੀਜ਼ ਆ ਨਾ, ਉਹ ਬਾਬਾ ਜੀ ਦੀ ਗੁਫਾ ਦੇ ਉੱਤੇ ਇਹ ਦੂਰੋਂ ਦਰਸ਼ਨ ਕਰਦੀਆਂ ਆ, ਬਿਲਕੁਲ ਲਾਗੇ ਗੁਫਾ ਦੇ ਨਹੀਂ ਜਾ ਸਕਦੀਆਂ ਨਾ, ਮਨਾਹੀ ਆ। ਜਿੱਦਾਂ ਇੱਧਰ ਗੁਫਾ ਆ ਤੇ ਇੱਧਰ ਲੇਡੀਜ਼ ਖੜੀਆਂ ਹੋ ਜਾਂਦੀਆਂ ਆ, ਕਾਫੀ ਡਿਸਟੈਂਸ ਆ, ਦੂਰੋਂ ਦਰਸ਼ਨ ਕਰਦੇ ਆ ਨਾ, ਬਾਲਕੋਨੀ ਬਣੀ ਹੋਈ ਆ। ਤੇ ਆਪਣਾ ਵੀ ਇੱਥੇ ਕੁ ਤੱਕ ਇਹਨਾਂ ਨੇ ਕੈਮਰਾ ਔਨ ਰੱਖਣਾ, ਉਸ ਤੋਂ ਬਾਅਦ ਕੈਮਰਾ ਇਹਨਾਂ ਨੇ ਬੰਦ ਕਰਾ ਦੇਣਾ ਆ, ਕਿਉਂਕਿ ਅੱਗੇ ਵੀਡੀਓ ਬਣਾਉਣ ਨਹੀਂ ਦੇਣੀ ਇਹਨਾਂ ਨੇ ਨਾ। ਬਸ ਜਿੱਥੇ ਉਹਨਾਂ ਨੇ ਕਹਿ ਦਿੱਤਾ ਉੱਥੇ ਸਾਨੂੰ ਬੰਦ ਕਰਨਾ ਪਊਗਾ। ਤੇ ਟੱਚਵੁੱਡ ਇੱਥੇ ਤੱਕ ਤਾਂ ਹਜੇ ਤੱਕ ਕਿਸੇ ਨੇ ਰੋਕਿਆ ਨਹੀਂ। ਤੇ ਇੱਥੇ ਉੱਪਰ ਆਹ ਪੋਡੇ ਇਹਨਾਂ ਨੇ ਚੌੜੇ ਕਰਤੇ ਆ, ਇਹਨਾਂ ਨੇ ਆਹ ਪੋਡੇ ਚੌੜੇ ਕਰਤੇ ਆ। ਬਾਬਾ ਜੀ ਨੇ ਕਿਹਾ ਸੀ ਤਾਂ ਆਪਾਂ ਨਹੀਂ ਬਣਾਈ ਉੱਥੇ ਵੀਡੀਓ, ਤੇ ਉੱਥੇ ਬਣਾ ਵੀ ਨਹੀਂ ਸਕਦੇ। ਜੇ ਉਹਨਾਂ ਨੇ ਕਿਹਾ ਸੀ ਤਾਂ ਆਪਾਂ ਰੂਲ ਦੀ ਉਲੰਘਣਾ ਨਹੀਂ ਕਰਨੀ ਨਾ। ਗੁਫਾ ਦੇ ਦਰਸ਼ਨ ਕਰਨ ਤੋਂ ਬਾਅਦ ਅੰਦਰ ਵੀਡੀਓ ਬਣਾਉਣ ਨਹੀਂ ਦਿੰਦਾ, ਬਾਹਰੋਂ ਥੋੜੀ ਜਿਹੀ ਵੀਡੀਓ ਬਣਾਈ ਆ, ਕਹਿੰਦੇ ਅੰਦਰ ਅਲਾਉਡ ਨਹੀਂ ਹੈਗੀ ਨਾ। ਤੇ ਰੂਲ ਮੰਨਦੇ ਹੋਏ ਆਪਾਂ ਅੰਦਰ ਨਹੀਂ ਵੀਡੀਓ ਬਣਾਈ। ਤੇ ਇਹ ਫਿਰ ਆਪਾਂ ਥੱਲੇ ਉਤਰਦੇ ਆ, ਰਸਤਾ ਥੱਲੇ ਉਤਰਨ ਵਾਲਾ ਆ। ਤੇ ਇਸ ਦੇ ਨਾਲ ਹੀ ਇੱਧਰ ਗੁਫਾ ਜਦੋਂ ਬਾਹਰ ਨਿਕਲੇ ਤਾਂ ਉਹ ਉੱਪਰ ਸਾਹਮਣੇ ਗੁਫਾ ਬਾਬਾ ਜੀ ਦੀ, ਤੇ ਉਧਰੋਂ ਥੱਲਿਓਂ ਉਤਰ ਕੇ ਤੇ ਨਾਲ ਹੀ ਮਹਾਕਾਲੀ ਦਾ ਮੰਦਿਰ। ਤੇ ਚਲੋ ਆਪਾਂ ਇਹਦੇ ਵੀ ਦਰਸ਼ਨ ਕਰਦੇ ਹਾਂ।
ਸੰਗਤ ਅਜੇ ਬਹੁਤ ਘੱਟ ਆ ਨਾ ਕਾਕੇ, ਹਨਾ? ਹੁਣ ਆ ਰਹੀ ਆ ਸੰਗਤ ਪਿੱਛੇ।
ਹੋਲੇ ਮਹੱਲੇ ਕਰਕੇ ਗਈ ਉਧਰ ਜਾ।
ਹਾਂ। ਅੱਛਾ, ਚੁੰਨੀਆਂ ਨਾਲ ਨਾ ਜਿਹੜੀ ਆ ਸਜਾਵਟ ਬਹੁਤ ਸੋਹਣੀ ਕੀਤੀ ਆ, ਝੰਡੀਆਂ ਲਾ ਕੇ ਉੱਪਰ ਫੁੱਲਾਂ ਦੀ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ। ਗੁਫਾ ਤੋਂ ਮੱਥਾ ਟੇਕਣ ਤੋਂ ਬਾਅਦ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਤੁਹਾਨੂੰ ਬਾਬਾ ਅੰਕਲ ਬਾਲਕ ਰਾਮ ਨਾਲ ਗੱਲ ਕਰਾਵਾਂਗੇ, ਜਿਨ੍ਹਾਂ ਦੇ ਮਿਲਾਵਾਂਗੇ, ਬਾਲਕ ਰਾਮ ਸ਼ਰਮਾ। ਤੇ ਇਹਨਾਂ ਦੀ ਹੈਗੀ ਇੱਥੇ ਰੋਟਾਂ ਦੀ ਦੁਕਾਨ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਤੇ
ਸੋਨਾ ਜੈ ਬਾਬੇ ਦੀ, ਦੁੱਧਾ ਧਾਰੀਆ ਜੈ ਬਾਬੇ
ਤੇ ਬਹੁਤ ਪਿਆਰ ਆ ਇਹਨਾਂ ਦੇ ਨਾਲ ਵੀ। ਅੱਗੇ ਪਿੱਛੇ ਜੇ ਮੈਂ ਵੀਡੀਓ ਪਾਈ ਸੀ ਅੰਕਲ ਦੀ, ਤੇ ਹੁਣ ਸਪੈਸ਼ਲੀ ਫਿਰ ਭਗਤਾਂ ਨੇ ਕਿਹਾ ਸੀ ਵੀ ਜੇ ਬਾਬਾ ਜੀ ਦੇ ਜਾਂਦੇ ਆ ਤੇ ਬਾਲਕ ਰਾਮ ਅੰਕਲ ਦੀ ਵੀਡੀਓ ਨਹੀਂ ਪਈ ਤਾਂ ਫਿਰ ਜ਼ਰੂਰੀ ਆ, ਤੇ ਇਹ ਸਪੈਸ਼ਲ ਆਏ ਆ।
ਜੈ ਬਾਬੇ ਦੀ।
ਬਾਬਾ ਜੀ, ਬਾ ਵੀਹ ਰੋਟ ਪਾਈਓ, ਵੀਹ ਰੋਟ ਪਾ ਦਿਓ।
ਅੱਛਾ।
ਬਾਲਕ ਰਾਮ ਅੰਕਲ ਤੋਂ ਪ੍ਰਸ਼ਾਦ ਲੈਣ ਤੋਂ ਬਾਅਦ ਹੁਣ ਆਪਾਂ ਚੱਲੇ ਆ ਬਾਬਾ ਭਰਥਰੀ ਦੇ ਮੱਥਾ ਟੇਕਣ। ਤੇ ਬਾਬਾ ਭਰਥਰੀ ਦੇ ਮੱਥਾ ਟੇਕਣ ਤੋਂ ਬਾਅਦ ਫਿਰ ਚੱਲਾਂਗੇ ਚਰਨ ਪਾਦੁਕਾ। ਚਰਨ ਪਾਦੁਕਾ ਇੱਥੇ ਤਾਂ ਆਪਾਂ ਵੀਡੀਓ 'ਚ ਪਿੱਛੇ ਗੱਲ ਕੀਤੀ ਸੀਗੀ ਵੀ ਉੱਥੇ ਸੰਗਤ ਬਹੁਤ ਘੱਟ ਜਾਂਦੀ ਆ ਮੱਥਾ ਟੇਕਣ, ਪਤਾ ਸਾਰਿਆਂ ਨੂੰ, ਕਿਉਂਕਿ ਉੱਥੇ ਪੋਡੇ ਪ- ਪੌੜੀਆਂ ਬਹੁਤ ਆ, ਥੱਲਿਓਂ ਪੌੜੀਆਂ 'ਚੋਂ ਮੱਥਾ ਟੇਕ ਕੇ ਚਲੇ ਜਾਂਦੇ ਆ। ਤੇ ਅੱਜ ਤੁਹਾਨੂੰ ਉੱਥੋਂ ਦਰਸ਼ਨ ਕਰਾਵਾਂਗੇ। ਤੇ ਬਾਬਾ ਭਰਥਰੀ ਦੇ ਮੱਥਾ ਟੇਕਣ ਤੋਂ ਬਾਅਦ ਵਾਪਸੀ ਪੌੜੀਆਂ ਥੱਲੇ ਉਤਰ ਕੇ ਤੇ ਇੱਥੇ ਹੈਗਾ ਪ੍ਰਮੁੱਖ ਗੱਦੀ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ, ਗੁਫਾ ਦਿਓਟ ਸਿੱਧ, ਹਮੀਰਪੁਰ, ਮਹੰਤ ਰਜਿੰਦਰ ਗਿਰ ਜੀ ਮਹਾਰਾਜ। ਮਹੰਤ ਰਜਿੰਦਰ ਗਿਰ ਜੀ ਮਹਾਰਾਜ ਇੱਥੇ ਬਹਿੰਦੇ ਆ ਤੇ ਉਹ ਜਿਹੜੇ ਸੰਗਤਾਂ ਆਉਂਦੀਆਂ ਉਹਨਾਂ ਨੂੰ ਨਾਮਦਾਨ ਵੀ ਦਿੰਦੇ ਆ ਤੇ ਸੰਗਤਾਂ ਉਹਨਾਂ ਦੇ ਦਰਸ਼ਨ ਵੀ ਕਰਦੀਆਂ ਆ। ਤੇ ਚੇਤ ਦੇ ਮਹੀਨੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਸਾਰੀਆਂ ਉਹਨਾਂ ਦੇ ਦਰਸ਼ਨ ਕਰਕੇ ਜਾਂਦੀਆਂ ਆ। ਤੇ ਅੰਦਰੋਂ ਹਾਲ ਬੜਾ ਹੀ ਮਨਮੋਹਕ ਆ, ਤੁਸੀਂ ਆਪ ਦੇਖ ਸਕਦੇ ਆ। ਤੇ ਗਾਇਤਰੀ ਮੰਤਰ ਦਾ ਇੱਥੇ ਜਾਪ ਹੁੰਦਾ ਰਹਿੰਦਾ ਹੈ। ਤੇ ਇੱਥੇ ਕਾਂਸੇ ਦੀ ਜਾਂ ਤਾਂਬੇ ਦੀ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਹੈ।
ਤੇ ਤੁਸੀਂ ਵੀ ਕਰੋ ਦਰਸ਼ਨ। ਇਹ ਮਹੰਤ ਰਜਿੰਦਰ ਗਿਰ ਜੀ ਦੀ ਫੋਟੋ ਹੈ ਜੀ। ਜਿੱਦਾਂ ਹੀ ਅਸੀਂ ਚਰਨ ਪਾਦੁਕਾ ਵਾਲੀਆਂ ਪੌੜੀਆਂ ਚੜ੍ਹਦੇ ਹਾਂ, ਉਹਦੇ ਬਿਲਕੁਲ ਓਪੋਜਿਟ, ਪੌੜੀਆਂ ਚੜ੍ਹਨ ਤੋਂ ਪਹਿਲਾਂ ਉਹਦੇ ਓਪੋਜਿਟ ਸਾਈਡ ਰਾਧਾ ਕ੍ਰਿਸ਼ਨ ਜੀ ਦਾ ਬਹੁਤ ਹੀ ਪੁਰਾਣਾ ਮੰਦਿਰ ਆ ਤੇ ਆਪਾਂ ਇਹਦੇ ਉੱਤੇ ਵੀ ਫੁੱਲ ਬਲੌਗ ਲੈ ਕੇ ਆਵਾਂਗੇ ਜਲਦੀ। ਇਹਦੇ ਇਤਿਹਾਸ ਬਾਰੇ ਜਾਣਕਾਰੀ ਇਕੱਠੀ ਕਰ ਰਹੇ ਹਾਂ ਤੇ ਨੈਕਸਟ ਬਲੌਗ ਵਿੱਚ ਦੇਖੋਗੇ ਤੁਸੀਂ ਚਰਨ ਪਾਦੁਕਾ, ਚਰਨ ਪਾਦੁਕਾ ਦੇ ਵਿੱਚ ਬਾਬਾ ਬਾਲਕ ਨਾਥ ਜੀ ਕਿੱਦਾਂ ਆਏ ਸੀ ਤਾਂ ਮੋਰ ਤੇ ਸਵਾਰ ਹੋ ਕੇ, ਉਹ ਆਪਾਂ ਸਾਰਾ ਦੱਸਾਂਗੇ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਤੇ ਇਹ ਗੁਫਾ ਤੋਂ ਜਦੋਂ ਆਈਏ, ਉਹ ਗੇਟ ਹੈਗਾ ਮੇਨ ਪੰਜ ਨੰਬਰ।